ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਪਿਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਉਹ ਆਨੰਦ ਕਾਰਜ ਮਾਤਾ ਜੀਤ ਕੌਰ ਦੇ ਨਾਲ ਗੁਰੂ ਕੇ ਲਾਹੌਰ ਬਾਬਾ Bhai rupa ਜੀ ਨੇ ਸੇਵਾ ਨਿਭਾਈ ਸੀ ਆਨੰਦ ਕਾਰਜਾਂ ਦੀ। ਉਹ ਭਾਈ ਰੂਪੇ ਨਗਰ ਦੇ ਵਿੱਚ ਗਿਆਰਾਂ ਫਰਵਰੀ, ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਨੂੰ ਬੜੇ ਧੂਮਧਾਮ ਦੇ ਨਾਲ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ। ਅੱਜ ਦਲ ਬਿਧੀ ਚੰਦ ਦੀ ਇਹ ਸਾਰੇ ਹਾਥੀ ਘੋੜੇ ਲੈ ਕੇ ਆਏ ਹੈ ਤੇ ਇਹ ਪਿਤਾ ਗੁਰੂ ਗੋਬਿੰਦ ਸਿੰਘ ਦੇ ਵਿਆਹ ਪੁਰਬ ਦੀ ਖੁਸ਼ੀ ਦੇ ਵਿੱਚ ਜਦੋਂ ਬਾਬਾ ਅਵਤਾਰ ਸਿੰਘ ਨੂੰ ਪੁੱਛਿਆ ਸੀ, ਬਾਬਾ ਜੀ ਅਸੀਂ ਭਾਈ ਰੂਪੇ ਘੋੜੇ ਲਿਆਨੇ ਆ ਹਾਥੀ, ਕਹਿੰਦੇ ਬਾਬਾ ਜੀ ਸਾਡੇ ਬਜ਼ੁਰਗ ਬਾਬਾ ਬਿਧੀ ਚੰਦ ਗਏ ਸੀ ਭਾਈ ਰੂਪੇ, ਅਸੀਂ ਬਹੁਤ ਖੁਸ਼ ਹਾਂ ਅੱਜ ਭਾਈ ਰੂਪੇ ਅੱਜ ਸਾਢੇ ਚਾਰ ਸੌ ਸਾਲ ਬਾਅਦ ਫੇਰ ਸਾਡੇ ਘੋੜੇ ਹਾਥੀ ਜਾ ਰਹੇ ਹੈ, ਸਾਨੂੰ ਬਹੁਤ ਕੋਟ ਕੋਟ ਖੁਸ਼ੀ ਹੈ। ਅਸੀਂ ਬਾਬਾ ਜੀ ਜ਼ਰੂਰ ਭੇਜਾਂਗੇ। ਅੱਜ ਉਹ ਸਿੰਘ ਹਾਥੀ ਘੋੜੇ ਲੈ ਕੇ ਆਏ ਹੈ ਵਿਆਹ ਪੁਰਬ ਦੀ ਖੁਸ਼ੀ ਦੇ ਵਿੱਚ।